ਹੁਣ ਨਾ ਆਪਾਂ ਚੱਲਦੇ ਹਾਂ ਜੀ Calgary ਡਾਊਨਟਾਊਨ ਦੀ ਜਿਹੜੀ ਹੈ ਨਾ, ਜਿਹਨੂੰ ਕਹਿੰਦੇ ਜਿੰਦ ਜਾਨ, ਸਟੀਫਨ ਐਵਨਿਊ ਵਾਕ, ਉੱਥੇ। ਜਿੱਥੇ ਅੱਗ ਬਲਦੀ ਹੈ ਨਾ, ਧੂੰਆਂ ਉੱਥੇ ਨਿਕਲਣਾ ਨਿਕਲਣਾ, ਤੇ ਇਹੋ ਜਿਹੇ ਮੌਸਮ 'ਚ ਜ਼ਿਆਦਾ ਦਿਖਦਾ ਏ। ਸਾਰੇ ਪਾਸੇ ਨਾ ਬਰਫ਼ ਇਕੱਠੀ ਕਰ ਕਰ ਢੇਰ ਲੱਗੀ ਜਾਣ ਡੇ ਆ। ਜਿਹੜੀ ਸਨੋ ਮੈਂ ਵਿਖਾ ਰਿਹਾ ਨਾ, ਇਦੋਂ ਵੱਧ ਹਲੇ ਪੈਣੀ ਆ ਅੱਜ ਰਾਤ। ਤੇ ਇਹ ਬਾਕੀ ਇਹਨੂੰ ਮਹਿਸੂਸ ਕਰੋ ਵੀ ਇਹ ਕਿਵੇਂ ਇਹਦੇ ਵਿੱਚ ਜਨਜੀਵਨ ਆ, ਕਿਵੇਂ ਇਹ 'ਚ ਲੰਘਣਾ ਪੈਂਦਾ, ਕਿਵੇਂ ਕਿਵੇਂ ਜਾ ਕੇ ਸਕੂਲ ਕੋਈ ਜਾਂਦਾ, ਕੋਈ ਕੰਮ ਤੇ ਜਾਂਦਾ, ਇਹ ਸਾਰਾ ਕੁਝ ਵੇਖਣ ਵਾਲੀ ਗੱਲ ਆ। ਆਹ ਜਿਹੜੀ ਕਾਲੀ ਜਿਹੀ ਸਨੋ ਦਿਖਦੀ ਜੇ ਨਾ, ਇਹ ਜਿਹੜੀ ਆ ਸਨੋ ਗੱਡੀਆਂ ਚੱਲ ਚੱਲ ਹੋਈ ਆ ਇਸ ਤਰ੍ਹਾਂ ਦੀ, ਪਰ ਤਿਲਕਣ ਹੋ ਜਾਂਦੀ ਜੇ ਇੱਥੇ। -13 ਦੇ ਲਾਗੇ ਛਾਗੇ ਤਾਪਮਾਨ ਜੇ, ਤੇ ਫਿਰ ਵੀ ਵੇਖ ਲਓ ਸਾਈਕਲਾਂ ਵਾਲੇ ਆਪਣਾ ਸਾਈਕਲ ਲਈ ਫਿਰਦੇ ਆ। ਆਹ ਬਿਲਡਿੰਗਾਂ ਲਾਗੋਂ ਬੱਸ ਲੰਘ ਰਹੀ ਆ ਤੇ ਬਿਲਡਿੰਗਾਂ ਦੀ ਉਚਾਈ ਦਾ ਨਾ ਇੱਥੋਂ ਅਹਿਸਾਸ ਹੁੰਦਾ ਜੇ। ਆਹ ਜਿਹੜੇ ਸਾਹਮਣੇ ਵੇਖਣ ਡੇ ਆ ਨਾ ਪੁਲ ਜਿਹੇ, ਜਿਹੜੇ ਇੱਕ ਦੂਜੇ ਬਿਲਡਿੰਗਾਂ ਨੂੰ ਜਿਹੜੇ ਜੋੜਦੇ ਆ, ਸਕਾਈ ਵਾਕ ਦਾ ਹਿੱਸਾ ਵਾ ਜਿਹੜਾ +15 ਸਕਾਈ ਵਾਕ ਆ। ਤੇ ਇਹਨੇ ਸਾਰੀ Calgary ਨੂੰ ਇੱਕ ਦੂਜੇ ਨਾਲ ਜੋੜਿਆ ਹੋਇਆ, ਸਾਰੇ ਮਾਲ ਲਗਭਗ ਜੁੜੇ ਹੋਏ ਆ। ਆਹ ਸਾਹਮਣੇ ਨਾ ਸਿਟੀ ਟੀਵੀ Calgary ਦਾ ਜਿਹੜਾ ਮੇਨ ਆਫਿਸ ਆ। ਆਹ ਜਿਹੜੀ ਟ੍ਰੇਨ ਦੀ ਸਰਵਿਸ ਆ ਨਾ, ਕਮਾਲ ਹੋਈ ਪਈ ਆ, ਇੱਕ ਜਾਂਦੀ ਆ ਤੇ ਇੱਕ ਆਉਂਦੀ ਆ। ਹਾਂਜੀ, ਉਹ ਖੜ੍ਹੀ ਉਡੀਕਣ ਡਈ ਆ, ਜਿਹੜੀ ਪਹਿਲੀ ਨਿਕਲੇਗੀ ਤੇ ਦੂਜੀ ਉਹਨੇ ਆ ਜਾਣਾ ਫਿਰ। ਆਓ। ਆਹ ਓਲੰਪਿਕ ਪਲਾਜ਼ਾ ਜੇ।
ਆਹ ਸੜਕ ਪਾਰ ਕਰਕੇ ਨਾ ਸਟੀਫਨ ਐਵੇਨਿਊ ਵਾਕ ਹੈਗੀ ਆ, ਜਿੱਧਰ ਆਪਾਂ ਜਾ ਰਹੇ ਹਾਂ। ਨਾਰਮਲ ਦਿਨਾਂ 'ਚ ਇੱਥੇ ਬਹੁਤ ਰੌਣਕ ਹੁੰਦੀ ਆ। ਬਰਫ਼ ਦੇ ਢੇਰ ਲੱਗੇ ਜੇ। Calgary ਟਾਵਰ ਜੀ, Calgary ਦੀ ਪਹਿਚਾਣ। ਸਨੋ ਨਾ ਦੂਹੋ ਦੂਹ ਪਈ ਜਾਂਦੀ ਹੈ ਤੇ ਇਹ ਸਾਫ਼ ਕਰੀ ਜਾਂਦੇ ਆ, ਢੇਰ ਫੇਰ ਲੱਗੀ ਜਾਂਦੇ ਆ। ਆਹ ਦੋਵੇਂ ਭਰਾ ਵੀ ਸੋਚਣ ਡੇ ਆ ਵੀ ਯਾਰ ਆਹ ਗਲੀ ਤੇ ਭਰੀ ਹੁੰਦੀ ਸੀ, ਹੁਣ ਤੇ ਕੋਈ ਦੀਂਹਦਾ ਨਹੀਂ ਯਾਰ, ਬਹੁਤ ਆ ਪੁਲਿਸ ਵਾਲੇ ਤੁਰੇ ਫਿਰਦੇ ਜਾਂ ਮੇਰੇ ਵਰਗੇ ਦੋ ਚਾਰ ਤੁਰੇ ਫਿਰਦੇ ਆ, ਚੱਕਰ ਕੀ ਆ? ਉਹਦਾ ਚੱਕਰ ਇਹੋ ਹੀ ਆ, -17 ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਆ, ਨਿਕਲਣਾ ਬੜਾ ਔਖਾ ਜੇ। ਆਹ ਪੂਰਾ ਨਜ਼ਾਰੇਦਾਰ ਜਿਹਨੂੰ ਕਹਿੰਦੇ ਵਿਊ ਹੈਗਾ ਜੇ।
ਆਹ ਅੱਗ ਜਿਹੜੀ ਨਾ ਸੇਕਣ ਲਈ ਲਾਈ ਹੋਈ ਆ ਤੇ ਉਹ ਇਹ ਵੀ ਮੈਂ ਪਹਿਲੀ ਵਾਰੀ ਵੇਖਿਆ ਇਹੋ ਜਿਹਾ ਨਜ਼ਾਰਾ। ਤੇ ਆਹ ਥੋੜ੍ਹੇ ਹੱਥ ਸੇਕ ਲਏ ਆ। ਯਾਰ, ਜੇ ਬਰਫ਼ ਪੈਂਦੀ 'ਚ ਵੀ ਕੋਈ ਸਾਈਕਲ ਚਲਾਉਂਦਾ ਨਾ, ਤਾਂ ਵੱਡੀ ਗੱਲ ਆ। ਸਾਈਕਲਾਂ ਤੇ ਕੋਈ ਆਇਆ ਜਾਪਦਾ। ਕਮਾਲ ਕਰੀ ਪਈ ਆ। ਰਾਤ ਦੇ ਟਾਈਮ ਦੇ ਨਜ਼ਾਰੇ ਜੇ। ਮੌਸਮ ਕਾਫੀ ਖਰਾਬ ਹੋ ਗਿਆ, ਪਰ ਆਹ ਲਾਈਟਾਂ ਜਗਦੀਆਂ ਵੇਖ ਕੇ ਨਾ ਰਿਹਾ ਨਹੀਂ ਗਿਆ। ਮੈਂ ਕਿਹਾ ਚੱਲ ਥੋੜ੍ਹਾ ਨਾ ਵਿਖਾ ਦਾਂ ਵੀ। ਆਹ ਓਲੰਪਿਕ ਪਲਾਜ਼ਾ ਨਾਲ, ਹਾਂਜੀ। ਤੇ ਆਹ ਜਿਹੜੀਆਂ ਦੋਵੇਂ ਦੋ ਬਿਲਡਿੰਗ ਤੇ ਦੂਜੀ ਜਿਹੜੀਆਂ ਉੱਚੀਆਂ ਬਿਲਡਿੰਗਾਂ ਨਾ ਇੱਥੇ, ਉਹ ਆ। Calgary municipal hall. ਮੈਂ ਹੁਣ ਜਾ ਰਿਹਾ ਸਟੇਸ਼ਨ ਵੱਲ ਜੀ, ਤੇ ਰਾਤ ਨੂੰ Calgary ਪੂਰੀ ਚਮਕਣ ਲੱਗ ਪਈ ਬਰਫ਼ 'ਚ ਤੇ ਨਾ ਹੋਰ ਜ਼ਿਆਦਾ ਜਿਹੜੇ ਨੇ ਖੂਬਸੂਰਤ ਹੋਣ ਡਈ, ਪਰ ਠੰਡ ਜਿੰਨੀ ਹੋਣ ਤੇ ਜਾਣਾ ਹੀ ਚਾਹੀਦਾ। ਸਨੋ ਪੈਂਦੀ 'ਚ ਨਾ Calgary ਕਿਹੋ ਜਿਹੀ ਲੱਗਦੀ ਆ, ਮੈਂ ਪੂਰੀ ਅੱਜ ਸਾਰੇ ਪਾਸੇ ਜਾ ਕੇ ਤੁਹਾਨੂੰ ਮਤਲਬ ਪੈਦਲ ਵੀ, ਬੱਸ 'ਤੇ ਵੀ ਤੇ ਟ੍ਰੇਨ 'ਤੇ ਵੀ ਵਿਖਾਇਆ ਸਵੇਰ ਤੋਂ ਲੈ ਕੇ ਹੁਣ ਤੱਕ। ਤੇ ਬਾਕੀ ਮਿਲਾਂਗੇ ਕਿਸੇ ਹੋਰ ਵੀਡੀਓ 'ਚ।